ਕਹਿੰਦੇ ਭਾਊ ਨੇ ਕਿੰਨਾ ਕਿੰਨਾ ਬੰਦਿਆਂ ਦੇ ਨਸ਼ੇ ਛਡਵਾਏ ਆ। ਕਿਉਂ ਬਈ ਆ ਜਿਹੜੇ ਪੁੱਛਣ ਵਾਲੇ ਆ, ਆ ਪੁੱਛਣ ਵਾਲੇ ਬੰਦੇ ਜਿਹੜੇ ਆ, ਜਿਹੜਾ ਕੋਠੇ ਤੇ ਚੜ੍ਹ ਕੇ ਟੱਪਦਾ ਹੁੰਦਾ ਹੈ, ਇਹ ਆਂਦਾ ਮੈਨੂੰ ਦੱਸੋ। ਕਿਉਂ ਦੱਸ ਕੇ ਤੈਨੂੰ? ਤੂੰ ਕੀ ਜੱਜ ਲੱਗਾ ਸਾਡੇ ਤੇ ਓਏ? ਜਿਹੜੇ ਬੰਦਿਆਂ ਨੇ ਨਸ਼ੇ ਛੱਡੇ ਸਾਰਾ ਪਤਾ, ਸਾਰਿਆਂ ਨੂੰ ਪਤਾ, ਪਰ ਤੈਨੂੰ ਕਿਉਂ ਦੱਸੀਏ? ਹਰੇਕ ਗੱਲ ਦਾ ਜਵਾਬ ਤੈਨੂੰ ਕਿਉਂ ਦਈਏ? ਕਿਹੜੀ ਗੱਲੋਂ ਦਈਏ ਤੈਨੂੰ? ਹੈਂ, ਤੈਨੂੰ ਹੋਰ ਭਾਊ ਤੋਂ ਬਿਨਾ ਹੋਰ ਗੱਲ ਹੈ ਤੇਰੇ ਕੋਲੇ ਕੋਈ? ਹੋਰ ਮੁੱਦਾ ਹੈਗਾ ਤੇਰੇ ਕੋਲੇ ਕੋਈ? ਹੈਂ, ਇੱਕ ਭਾਈ ਸਾਹਿਬ ਤੋਂ ਬਗੈਰ ਹੋਰ ਗੱਲ ਤੂੰ ਕੀਤੀ ਕੋਈ? ਹੋਰ ਕਿਸੇ ਮੁੱਦੇ ਤੇ ਲਾਈਵ ਹੋਇਆ ਤੂੰ? ਹਰੇਕ ਗੱਲ ਦੇ ਵਿੱਚ ਉਹਨਾਂ ਨੂੰ ਘੜੀਸਣਾ, ਹਰੇਕ ਗੱਲ ਦੇ ਵਿੱਚ ਉਹਨਾਂ ਨੂੰ ਘੜੀਸਣਾ। ਹੈਂ, ਤੂੰ ਕੀ ਕਰ ਲੇਗਾ? ਆ ਟਪੂਸੀ ਮਾਰ ਬਾਂਦਰ ਜਿਹੜਾ ਬਾਈ ਬਹੁਤ ਕੁਝ ਬੋਲਦਾ, ਐ ਕਰ ਦਾਂਗੇ ਭਾਊ ਨੇ, ਭਾਊ ਨਸ਼ਾ ਨਹੀਂ ਛੁਡਾ ਸਕਿਆ, ਉਹਨਾਂ ਦੇ ਛੁਡਾ ਸਕਿਆ, ਆਪਦਾ ਨਹੀਂ, ਆਪਦੇ ਭਰਾ ਦਾ ਨਹੀਂ ਛੁਡਾ ਸਕਿਆ। ਦੱਸੋ ਤੇਰੇ ਕੋਲੇ ਕੀ ਪ੍ਰੂਫ ਆ ਵੀ ਉਹਦਾ ਭਰਾ ਨਸ਼ੇ ਕਰਦਾ? ਦੱਸੋ ਨਾ, ਪਤਾ ਵੀ ਲੱਗੇ ਨਾ ਕਿਤੇ। ਹੈਂ, ਬਿਨਾਂ ਗੱਲ ਹੀ ਪਤੰਦਰ ਬੋਲੀ ਜਾਂਦਾ, ਬਿਨਾਂ ਗੱਲ ਹੀ ਕੋਠੇ ਤੇ ਚੜ ਚੜ ਕੇ। ਕੱਖ ਨਹੀਂ ਹੋਣਾ ਤੇਰੇ ਤੋਂ, ਕੱਖ ਵੀ, ਠੀਕ ਆ ਨਾ, ਕੱਖ ਵੀ। ਕਿੱਦਾਂ ਨੌਜਵਾਨਾਂ ਨੂੰ ਸਿੱਧੇ ਰਸਤੇ ਪਾਇਆ, ਪੰਜਾਬ ਦੀ ਨੌਜਵਾਨੀ ਨੂੰ ਕਿੱਦਾਂ, ਸਾਰਿਆਂ ਨੂੰ ਪਤਾ। ਪਰ ਤੁਸੀਂ ਉਹ ਬੰਦੇ ਹੋ ਵੀ ਤੁਸੀਂ ਠੇਕਾ ਲਿਆ ਨਾ ਮੰਨਣ ਦਾ। ਤੁਸੀਂ ਜਦੋਂ ਕੋਈ ਗੱਲ ਮੰਨਣੀ ਨਹੀਂ ਤੇ ਨਾ ਤੁਹਾਨੂੰ ਦੱਸਣ ਦਾ। ਪਹਿਲੀ ਗੱਲ ਤਾਂ ਚਲੋ ਇਸ ਗੱਲ ਤੇ ਆਓ ਵੀ ਤੁਹਾਨੂੰ ਕਿਹੜੀ ਗੱਲੋਂ ਦੱਸੀਏ, ਤੁਸੀਂ ਕੀ ਹੋ, ਕੀ ਦੱਸੋ? ਹਰੇਕ ਗੱਲ ਤੁਹਾਨੂੰ ਦੱਸੀਏ, ਕਿਉਂ ਦੱਸੀਏ ਤੁਹਾਨੂੰ, ਕਿਹੜੀ ਗੱਲੋਂ ਦੱਸੀਏ ਵੀ ਤੁਹਾਨੂੰ? ਕਿਉਂਕਿ ਹਰੇਕ ਵੀਰੋ ਆਪਣਾ ਨਾ, ਚਲੋ ਕਈਆਂ ਵੀਰਾਂ ਨਾਲ ਆਪਣਾ ਹਰੇਕ ਦਾ ਹੀ ਬੰਦੇ ਦਾ ਹੁੰਦਾ ਵੀ ਘਰ ਦੇ ਵਿੱਚ ਭਾਂਡੇ ਹੋਣ ਤਾਂ ਮਾੜੇ ਮੋਟੇ ਖੜਕਦੇ ਹੀ ਰਹਿੰਦੇ ਹੁੰਦੇ ਆ, ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਪਰ ਇਹ ਬੰਦੇ ਹਰੇਕ ਗੱਲ ਦੇ ਵਿੱਚੋਂ ਪੰਜਾਬ ਦੇ ਵਿੱਚ ਵੇਖੋ ਤੁਸੀਂ ਕੀ ਕੁਛ ਹੋ ਰਿਹਾ, ਕਿੰਨਾ ਕੁਛ ਹੋ ਰਿਹਾ, ਕਿੰਨੇ ਮੁੱਦੇ ਆ ਬੋਲਣ ਦੇ ਉੱਤੇ, ਕੀ ਕੁਛ ਕਰਨ ਦਾ, ਪਰ ਨਹੀਂ, ਇਹਨਾਂ ਬੰਦਿਆਂ ਕੋਲੇ ਤਾਂ ਇੱਕੋ ਮੁੱਦਾ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਲੱਖ ਦੀ ਲਾਹਨਤ ਤੁਹਾਡੇ ਲੋਕਾਂ ਦੇ ਉੱਤੇ। ਉਹ ਅੰਮ੍ਰਿਤਪਾਲ ਅੱਜ ਭਾਊ ਪੰਜਾਬ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਬਾਹਰਲੀ ਸਟੇਟ ਦੇ ਵਿੱਚ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਬੰਦ ਆ ਨਾਲ ਦੇ ਸਿੰਘਾਂ ਦੇ ਨਾਲ। ਹੈਂ, ਤੇ ਜੋ ਕੁਝ ਹੋ ਰਿਹਾ ਅੱਜ ਪੰਜਾਬ ਦੇ ਵਿੱਚ, ਹਾਏ ਭਾਊ ਕਰਾ ਰਿਹਾ, ਹਾਏ ਭਾਊ ਕਰਾ ਰਿਹਾ। ਦੱਸੋ ਦੱਸੋ, ਲੱਖ ਲੱਖ ਦੀ ਲਾਹਨਤ ਤੁਹਾਡੇ ਉੱਤੇ। ਹਾਊ ਹਾਏ ਭਰਾਵੋ, ਭਾਊ ਕੋਲੇ ਫੋਨ ਕਿੱਥੋਂ ਆ ਗਿਆ? ਉਹ ਜੇਲ੍ਹ 'ਚ ਬੈਠਾ ਫੋਨ ਚਲਾਈ ਜਾਂਦਾ। ਦੱਸੋ, ਉਹ ਤੁਸੀਂ ਫੋਨ ਦੇ ਕੇ ਆਏ ਜੇ ਜੇਲ੍ਹ 'ਚ ਉਹਨੂੰ, ਫੋਨ ਚਲਾਈ ਜਾਂਦਾ ਉਹ। ਦੱਸੋ ਕਿਹੜਾ ਫੋਨ ਚਲਾਉਂਦਾ ਉੱਥੇ? ਦੱਸੋ, ਜੇ ਉਹ ਫੋਨ ਚਲਾਉਂਦਾ ਭਾਊ ਜੇਲ੍ਹ ਦੇ ਵਿੱਚ ਤੇ ਤੁਸੀਂ ਗੱਲ ਕਹਿਣੀ ਆ, ਤੁਸੀਂ ਕਹੋ ਡਿਬਰੂਗੜ੍ਹ ਦੇ ਡਿਪਾਰਟਮੈਂਟ ਨੂੰ ਉੱਥੋਂ ਦੇ ਨੂੰ। ਦੱਸੋ, ਪਰ ਹਰੇਕ ਗੱਲ ਦੇ ਵਿੱਚ ਵੀ ਭਾਊ ਨੂੰ ਸ਼ਗਨ ਪਾਉਣਾ ਹੀ ਪਾਉਣਾ, ਵੀ ਨਾ ਵੀ ਭਾਊ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ, ਉਹਨੂੰ ਵਿੱਚ ਘੜੀਸਣਾ ਹੀ ਘੜੀਸਣਾ, ਉਹਨੂੰ ਬਦਨਾਮ ਕਰਨਾ ਹੀ ਕਰਨਾ। ਬਸ ਇਹ ਬੰਦੇ ਚ ਫਾਹੇ ਲੱਗੇ ਕਿਵੇਂ ਨਾ ਕਿਵੇਂ ਕਰਕੇ। ਆ ਜਿਹੜਾ ਟਬੂਸੀ ਮਾਰ ਆ, ਹੈ ਪਤਾ ਹੀ ਆ ਤੁਹਾਨੂੰ ਟਬੂਸੀ ਮਾਰ ਬਾਂਦਰ, ਇਹ ਚੜ ਜਾਂਦਾ ਕੋਠੇ ਤੇ, ਬਸ ਇੱਕੋ ਗੱਲ, ਦੂਜੀ ਨਹੀਂ, ਬਸ ਸਿਰਫ ਇੱਕੋ ਗੱਲ। ਇਹਦੇ ਵੇਖ ਲਿਆ ਜੇ ਜਾ ਕੇ ਇਹਨਾਂ ਦੇ ਫੇਸਬੁੱਕ ਦੇ ਉੱਤੇ, ਇਹਦੀ ਦੇ ਭਾਊ ਤੋਂ ਬਿਨਾ ਕੋਈ ਹੋਰ ਗੱਲ ਨਹੀਂ ਇਹਦੇ ਫੇਸਬੁੱਕ ਦੇ ਉੱਤੇ, ਭਾਊ ਤੋਂ ਬਿਨਾ ਹੋਰ ਕੋਈ ਗੱਲ ਦੀ ਵੀ ਫੇਸਬੁੱਕ ਦੇ ਉੱਤੇ ਇਹਨਾਂ ਕੋਲੇ ਨਹੀਂ ਪਾਈ ਹੁੰਦੀ, ਸਿਰਫ ਭਾਊ, ਭਾਊ ਨੇ ਐ ਕਰਾਤਾ, ਭਾਊ ਨੇ ਐ ਕਰਾਤਾ, ਭਾਊ ਐ ਕਰੀ ਜਾਂਦਾ, ਭਾਊ ਐ ਕਰੀ ਜਾਂਦਾ। ਲੈ ਦੱਸੋ। <laughs> ਗੁਰਪ੍ਰੀਤ ਸਿੰਘ ਕੀ ਲਿਖਦਾ ਗੁਰਪ੍ਰੀਤ, ਠੀਕ ਹੈ ਕਿ ਨਹੀਂ? ਇੱਕੋ ਗੱਲ ਭਰਾਵੋ, ਪੰਜਾਬ ਦੇ ਵਿੱਚ ਕੀ ਕੁਛ ਹੁੰਦਾ, ਹੋਰ ਮਸਲੇ ਹੈਗੇ ਆ, ਪਰ ਇਹਨਾਂ ਨੇ ਬੰਦਿਆਂ ਨੇ ਵਿਊ ਲੈਣੇ ਆ ਤੇ ਲੋਕਾਂ 'ਚ ਸਾਡੀ ਬੱਲੇ ਬੱਲੇ। ਉਹ ਲੋਕਾਂ 'ਚ ਬੱਲੇ ਬੁੱਲੇ ਕੋਈ ਨਹੀਂ ਹੁੰਦੀ ਬਾਈ ਏਦਾਂ, ਠੀਕ ਆ ਨਾ? ਜਿੱਦਾਂ ਤੁਸੀਂ ਆਂਦੇ ਨਾ ਵੀ ਅਸੀਂ ਭਾਊ ਦੇ ਖਿਲਾਫ ਬੋਲ ਕੇ ਬੱਲੇ ਬੱਲੇ, ਨਾ ਏਦਾਂ ਨਹੀਂ ਬੱਲੇ ਬੱਲੇ ਹੋਣੀ, ਠੀਕ ਆ ਨਾ? ਜੇਲ੍ਹ 'ਚ ਬੈਠਾ, ਹਜ਼ਾਰਾਂ ਕਿਲੋਮੀਟਰ ਦੂਰ ਬੈਠਾ ਹੈ, ਭਾਊ ਨੇ ਆਹ ਕੁਛ ਕਰਾਤਾ ਪੰਜਾਬ ਦੇ ਵਿੱਚ, ਭਾਊ ਨੇ ਆਹ ਕੁਛ ਕਰਾਤਾ ਯਾਰ, ਹੈਂ ਐਡਾ ਤਗੜਾ ਬੰਦਾ ਯਾਰ, ਹੈਂ ਜੇਲ੍ਹ 'ਚ ਬੈਠਾ ਸਾਰਾ ਕੁਝ ਕਰਾਈ ਜਾਂਦਾ। ਕਦੇ ਤੁਸੀਂ ਆਨੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋ ਗਿਆ, ਉਹ ਭਾਊ ਨੇ ਕਰਾਤਾ। ਕਿਉਂ ਭਾਊ ਕਰਾਊ? ਭਾਊ ਨਾਲ ਕੀ ਦੱਸੋ ਦੁਸ਼ਮਣੀ ਸੀ ਉਸ ਭਰਾ ਦੀ? ਕੋਈ ਵੀ ਨਹੀਂ ਸੀ, ਕਿਸੇ ਤਰ੍ਹਾਂ ਦੀ ਵੀ ਨਹੀਂ ਸੀ। ਤੁਹਾਡਾ ਜਿਹੜਾ ਦਿਮਾਗ ਆ, ਉਹ ਉਹ ਦਿਮਾਗ ਦੇ ਵਿੱਚ ਤੁਹਾਡੇ 'ਚ ਵੜਦੀ ਨਹੀਂ ਗੱਲ। ਸਰਕਾਰਾਂ ਨੂੰ ਪਤਾ ਨਾ ਪਲੈਨਿੰਗ ਕੀਤੀ ਹੈ ਵੀ ਚਲੋ ਵੀ ਇਹਨਾਂ ਨੂੰ ਆਪਸ 'ਚ ਜੁੰਡੋ ਜੁੰਡੀ ਕਰਾ ਦਿਓ ਆਪਸ 'ਚ, ਇਹਨਾਂ ਨੂੰ ਲੋੜ ਹੀ ਨਹੀਂ ਦੂਜਿਆਂ ਨੂੰ, ਠੀਕ ਆ ਨਾ? ਅਸੀਂ ਅਸੀਂ ਗੁਰਪ੍ਰੀਤ ਸਿੰਘ ਨੂੰ ਦਿਲ ਤੋਂ ਅਸੀਂ ਨਹੀਂ ਪਿਆਰ ਕਰਦੇ, ਸਾਡਾ ਕੁਛ ਨਹੀਂ ਗੁਰਪ੍ਰੀਤ ਸਿੰਘ ਲੱਗਦਾ ਸੀ। ਆ ਪੰਜਾਬ 'ਚ ਬੈਠੇ ਆ ਤੇ ਭਾਊ ਦੇ ਨਾਲ ਅਸੀਂ, ਠੀਕ ਆ ਨਾ? ਪੰਜਾਬ ਦੇ ਵਿੱਚ ਬੈਠੇ ਆ ਤੇ ਭਾਊ ਦੇ ਨਾਲ ਆ ਤੇ ਨਾਲ ਰਵਾਂਗੇ। ਪਹਿਲੇ ਦਿਨ ਤੋਂ ਭਾਊ ਦੇ ਨਾਲ ਸੀ ਤੇ ਨਾਲ ਹੈਗੇ ਆ ਅਸੀਂ, ਉਹਨਾਂ ਦੇ ਵਿੱਚੋਂ ਨਹੀਂ ਹੈਗੇ ਵੀ ਪਹਿਲਾਂ ਜੱਫੀਆਂ ਪਾ ਕੇ ਫੋਟੋਆਂ ਕਰਾ ਕੇ ਭਾਊ ਦੇ ਨਾਲ ਰਹੋ ਤੇ ਜਦੋਂ ਕਿਸੇ ਕਿਤੇ ਸਿੰਘ ਦੇ ਉੱਤੇ ਬਿਪਤਾ ਪੈ ਜੇ ਫਿਰ ਪੂਸ ਚੱਡਿਆਂ 'ਚ ਪਾ ਕੇ ਨਿਕਲ ਜਾਣਾ ਤੇ ਭੱਜ ਜਾਣਾ।
ਠੀਕ ਆ ਨਾ? ਜਿੱਥੇ ਪਹਿਲੇ ਦਿਨ ਤੇ ਟਿਕੇ ਸੀ, ਉੱਥੇ ਹੀ ਅੱਜ ਟਿਕੇ ਅਸੀਂ। ਤੇ ਜਿਹੜੀ ਮੈਂ ਦੂਜੀ ਗੱਲ ਸਪਸ਼ਟ ਕਰਦਾ ਵੀ ਜਿਹੜਾ ਬਾਈ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ, ਠੀਕ ਆ ਕਿ ਨਹੀਂ, ਜਿਹੜਾ ਨਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਲੱਗਦਾ ਪਿਆ, ਉਹ ਸਰਾਸਰ ਬਿਲਕੁਲ ਗਲਤ ਤੇ ਝੂਠ ਆ, ਸਾਰੇ ਵੀਰਾਂ ਨੂੰ ਪਤਾ। ਕਿਉਂਕਿ ਭਾਊ ਇਹੋ ਜਿਹਾ ਬੰਦਾ ਨਹੀਂ ਕਿ ਸਾਡੇ ਆਪਦੇ ਸਿੱਖ ਭਰਾ ਨੂੰ ਕਤਲ ਕਰਵਾ ਦੂਗਾ, ਠੀਕ ਆ ਨਾ? ਅੱਜ ਹਜੇ ਤਾਂ ਉਹ ਜੇਲ੍ਹ ਦੇ ਵਿੱਚ ਬੈਠਾ, ਜੇ ਉਹ ਬਾਹਰ ਹੁੰਦਾ ਤੇ ਬੰਦੇ ਕੀ ਕਰਦੇ ਤੁਸੀਂ ਦੱਸੋ? ਹਜੇ ਤਾਂ ਜੇਲ੍ਹ ਦੇ ਵਿੱਚ ਬੰਦ ਬੈਠਾ ਅੱਜ, ਤੇ ਜੇਲ੍ਹ ਦੇ ਵਿੱਚ ਬੰਦ ਬੈਠੇ ਦੇ ਉੱਤੇ ਵੇਖੋ ਤੁਸੀਂ ਕਿੰਨੇ ਦੋਸ਼ ਲਾਏ ਇਹਨਾਂ ਬੰਦਿਆਂ ਨੇ ਤੇ ਕਿਹੜੇ ਕਿਹੜੇ ਬੰਦੇ ਦੋਸ਼ ਲਾ ਰਹੇ ਆ, ਠੀਕ ਆ ਨਾ? ਆ ਪਲਵਿੰਦਰ ਸਿੰਘ ਤਲਵਾੜੇ ਦਾ ਚਲੋ ਮੈਂ ਸਤਿਕਾਰ ਕਰਦਾ, ਉਹ ਬਾਈ ਦਾ ਮੈਂ ਕਰਦਾ ਸੀ ਪਹਿਲਾਂ ਵੀ, ਪਰ ਇਹ ਬੰਦੇ ਦੀਆਂ ਪਹਿਲਾਂ Video ਤੁਸੀਂ ਵੇਖੀਆਂ ਹੋਣੀਆਂ। ਇਹ ਕਹਿੰਦਾ ਸੀ ਇੱਕ ਬੰਦਾ ਦੁਬਈ ਤੋਂ ਆ ਗਿਆ, ਉਹ ਪੰਜਾਬ 'ਚ ਆ ਕੇ ਇੱਥੋਂ ਦੇ ਨੌਜਵਾਨਾਂ ਦੇ ਨਸ਼ੇ ਛੁਡਵਾ ਰਿਹਾ ਹੈ, ਜਿਹੜੇ ਵਿਰੋਧੀ ਧਿਰ ਵਾਲੇ ਕਿਵੇਂ ਚੀਕਾਂ ਮਾਰਦੇ ਆ, ਕਿਉਂ ਚੀਕਾਂ ਮਾਰਦੇ ਆ। ਤਲਵਾੜਾ ਇਹਨੇ ਖੁਦ ਇਹ ਗੱਲਾਂ ਕਹੀਆਂ। ਅੱਜ ਤਲਵਾੜਾ ਦੂਜੇ ਪਾਸੇ ਹੋਇਆ ਬੈਠਾ, ਦੱਸੋ ਅੱਜ ਖੁਦ ਤਲਵਾੜਾ ਚੀਕਾਂ ਮਾਰਨ ਡਿਆ। ਕੀ ਕਹੀਏ ਇਹਨਾਂ ਬੰਦਿਆਂ ਬਾਰੇ, ਕੀ ਸਟੈਂਡ ਹੈ ਇਹਨਾਂ ਬੰਦਿਆਂ ਦਾ ਦੱਸੋ? ਹੁਣ ਬਾਡੀਗਾਰਡ ਤੇ ਇਹ ਵੀ ਚੱਕੀ ਫਿਰਦੇ, ਹੁਣ ਇਹਨਾਂ ਨੂੰ ਕੀ ਆਖੀਏ ਦੱਸੋ? ਉਹ ਬਾਈ ਹਾਂ, ਰੇੜੇ ਵਾਲਿਆਂ ਦੀਆਂ ਫੇਕ ਪੋਸਟਾਂ ਪਾਈ ਜਾਂਦਾ ਉਹ ਰੇੜੇ ਵਾਲਿਆਂ ਦੀਆਂ। ਇਹ ਨਾ ਕਈ ਵਾਰੀ ਸਮੇਂ ਦਾ ਪਤਾ ਨਹੀਂ ਲੱਗਦਾ ਹੁੰਦਾ ਬਾਬਿਓ, ਕਈ ਕਈ ਵਾਰੀ ਸਮੇਂ ਦਾ ਪਤਾ ਨਹੀਂ ਲੱਗਦਾ ਹੁੰਦਾ। ਰੇੜਾ ਰੇੜਾ ਕਰਨ ਵਾਲਾ ਨਾ ਕਈ ਵਾਰੀ ਪੀਜੀ ਵਾਲੇ ਵਾਲੇ ਰੇੜੇ ਤੇ ਚੜਾ ਦਿੰਦਾ ਹੁੰਦਾ ਬਗਾਨਾ ਪੁੱਤ, ਠੀਕ ਆ ਨਾ? ਜਿਹੜਾ ਰੇੜਾ ਰੇੜਾ ਕਰਦਾ ਵੀ ਫਲਾਣਾ ਰੇੜੇ ਤੇ ਭੱਜ ਗਿਆ, ਉਹ ਕਰ ਗਿਆ ਕਰ ਗਿਆ, ਸਭ ਪਤਾ, ਫੇਕ ਪੋਸਟਾਂ ਬਹੁਤ ਕੁਛ ਪਾਇਆ, ਠੀਕ ਆ ਕਿ ਨਹੀਂ? ਇਹ ਬੰਦਾ ਸਰਾਸਰ ਅੰਮ੍ਰਿਤਪਾਲ ਦੇ ਉੱਤੇ ਬਕਵਾਸ ਕਰ ਰਿਹਾ, ਪਰ ਜਿੱਦਣ ਕਿਸੇ ਬਗਾਨੇ ਪੁੱਤ ਦੇ ਹੱਥੇ ਚੜ ਗਿਆ ਨਾ, ਤੇ ਜਿਹੜੇ ਪੀਜੀਆਈ ਜੇ ਨਹੀਂ ਰੇੜੇ ਜਿਹੇ ਹੁੰਦੇ ਹਸਪਤਾਲਾਂ ਦੇ ਵਿੱਚ, ਜਿੰਦੇ ਤੇ ਬੰਦੇ ਨੂੰ ਲੰਮਾ ਪਾ ਕੇ ਲੈ ਜਾਂਦੇ ਹੁੰਦੇ, ਪਤਾ ਨਹੀਂ ਲੱਗਦਾ ਉਦੋਂ ਕਦੋਂ ਮਿੰਟ ਜੀ ਅਗਲੇ ਬਗਾਨੇ ਪੁੱਤ ਪਾ ਦਿੰਦੇ ਹੁੰਦੇ ਉਹਦੇ ਉੱਤੇ, ਠੀਕ ਆ ਨਾ? ਗੱਲ ਕਰਨੀ ਆ ਤੱਤਾ ਨਾ ਕਰੋ, ਬੰਦਿਆਂ ਵਾਂਗੂ ਕਰੋ। ਆ ਮਿਹਣੇ ਕੀ ਹੋਏ ਫੇਸਬੁੱਕ ਦੇ ਉੱਤੇ, ਫਲਾਣਾ ਰੇੜੇ ਤੇ ਭੱਜ ਗਿਆ, ਢਮਕਾਣਾ ਉੱਥੇ ਭੱਜ ਗਿਆ, ਉਹ ਕਰਤਾ ਆਹ ਕਰਤਾ ਹੈ। ਹਾਂਜੀ, ਪੁੱਤ ਪੰਜਾਬ ਦੇ ਬਾਈ ਸੋਨੂ, ਪੁੱਤ ਪੰਜਾਬ ਦੇ ਬਾਈ ਸੋਨੂ ਆਪਣਾ ਕੱਲ ਲਾਈਵ ਕਰ ਰਹੇ ਆਪਣੇ ਨਾਲ ਪੂਰੇ ਗਿਆਰਾਂ ਵਜੇ ਬਾਈ। ਹਾਂਜੀ, ਕੱਲ ਗਿਆਰਾਂ ਵਜੇ ਲਾਈਵ ਹੋਵਾਂਗੇ ਬਾਈ ਸੋਨੂ ਦੇ ਨਾਲ, ਪੁੱਤ ਪੰਜਾਬ ਦੇ ਬਾਈ ਦਾ ਪੇਜ ਹੈ ਜਿਹੜਾ, ਠੀਕ ਆ? ਇਹ ਵੀਰ ਨਾਲ ਆਪਾਂ ਕੱਲ ਨੂੰ ਜ਼ਰੂਰ ਲਾਈਵ ਕਰ ਰਹੇ ਆ।
ਸਿਰਫ ਇੱਕੋ ਗੱਲ ਦਾ ਰੌਲਾ ਪਾਉਣਾ ਯਾਰ, ਮੈਨੂੰ ਮੇਰਾ ਮਨ ਪਤਾ, ਚਲੋ ਠੀਕ ਆ, ਅਸੀਂ ਪਹਿਲੇ ਦਿਨ ਤਾਂ ਭਾਊ ਦੀ ਸਪੋਰਟ ਮੈਂ ਕੀਤੀ, ਦੀਪ ਸਿੱਧੂ ਨਾਲ ਆਪਾਂ ਜਿੱਥੋਂ ਤੱਕ ਹੋਇਆ ਆਪਾਂ ਸਪੋਰਟ ਕੀਤੀ। ਪਲਵਿੰਦਰ ਸਿੰਘ ਤਲਵਾੜੇ ਨਾਲ ਕੋਈ ਮੇਰਾ ਵੱਟ ਦਾ ਰੌਲਾ ਨਹੀਂ, ਕੋਈ ਜ਼ਮੀਨੀ ਰੌਲਾ ਨਹੀਂ ਪਲਵਿੰਦਰ ਸਿੰਘ ਤਲਵਾੜੇ ਨਾਲ, ਕੋਈ ਸਾਡਾ ਬਾਬੇ ਬਖਸ਼ੀਸ਼ ਸਿੰਘ ਨਾਲ ਨਹੀਂ ਰੌਲਾ, ਕਿਸੇ ਨਾਲ ਸਾਡਾ ਕੋਈ ਰੌਲਾ ਰੱਪਾ ਨਹੀਂ, ਕਿਸੇ ਨਾਲ ਵੀ। ਅਸੀਂ ਤਾਂ ਇਹ ਗੱਲ ਆ ਨਾ ਵੀ ਜਿੱਥੇ ਸੱਚ ਆ ਸੱਚ ਨੂੰ ਸੱਚ ਕਹੋ, ਪੂਛ ਚੱਡਿਆਂ 'ਚ ਪਾ ਕੇ ਨਾ ਭੱਜਿਆ ਕਰੋ, ਠੀਕ ਆ ਕਿ ਨਹੀਂ? ਜਦੋਂ ਅਸੀਂ ਫੋਟੋਆਂ ਕਰਾਉਣੀਆਂ ਹੁੰਦੀਆਂ, ਜੱਫੀਆਂ ਪਾਉਣੀਆਂ ਹੁੰਦੀਆਂ, ਫੇਸਬੁੱਕ ਤੇ ਸਟੇਟਸ ਪਾਉਣੇ ਹੁੰਦੇ ਆ, ਜਦੋਂ ਕਿ ਬੰਦੇ ਦੀ ਪੰਜਾਬ ਦੇ ਵਿੱਚ ਪੂਰੀ ਚੜ੍ਹਤ ਹੋਵੇ ਉਦੋਂ ਅਸੀਂ ਉਹਨਾਂ ਨੂੰ ਜੱਫੀਆਂ ਪਾਉਣੇ ਆ, ਤੇ ਜਦੋਂ ਬੰਦੇ ਦੇ ਉੱਤੇ ਕਿਸੇ ਦੇ ਉੱਤੇ ਬਿਪਤਾ ਪੈ ਜੇ ਆਣ ਕੇ, ਫਿਰ ਅਸੀਂ ਉਹਦੇ ਨਾਲ ਕੀ ਖਲੋਣਾ ਹੁੰਦਾ, ਅਸੀਂ ਆਪਣੇ ਬਿਆਨ ਤੱਕ ਬਦਲ ਦਿੰਨੇ ਆ, ਪੂਛ ਚੱਡਿਆਂ 'ਚ ਪਾ ਕੇ ਅਸੀਂ ਭੱਜ ਜਾਂਦੇ ਹਾਂ। ਅਸੀਂ ਉਸ ਬੰਦੇ ਦਾ ਹੀ ਸਾਥ ਛੱਡ ਕੇ ਫੇਸਬੁੱਕ ਦੇ ਉਲਟ ਅਸੀਂ ਉਸ ਬੰਦੇ ਦੇ ਖਿਲਾਫ ਭੁਗਤਣ ਲੱਗ ਪੈਂਦੇ ਆ। ਦੱਸੋ ਦੱਸੋ, ਮੈਂ ਜਿੱਥੇ ਪਹਿਲੇ ਦਿਨ ਖਲੋਤਾ ਸੀ ਅੱਜ ਵੀ ਮੈਂ ਉੱਥੇ ਹੀ ਖਲੋਤਾ, ਠੀਕ ਹੈ ਨਾ? ਬਾਈ ਹਰੀਨੌ ਦਾ ਕਤਲ ਹੋਇਆ, ਬਹੁਤ ਦੁੱਖ ਆ ਸਾਨੂੰ, ਠੀਕ ਹੈ ਨਾ? ਇੱਕ ਮਾਂ ਦਾ ਪੁੱਤ ਮਾਰਤਾ, ਇੱਕ ਭੈਣ ਦਾ ਭਰਾ ਮਾਰਤਾ, ਹੈਂ, ਇੱਕ ਬਾਪੂ ਦਾ ਜਵਾਨ ਪੁੱਤ ਮਾਰਤਾ, ਤੇ ਮਾਰਿਆ ਕਿਹਨਾਂ ਨੇ ਸਾਰਾ ਪਤਾ ਆਪਾਂ ਨੂੰ, ਨਾਂ ਕਿਹਨਾਂ ਦਾ ਲਾਤਾ ਉਹ ਬਾਈ ਦਾ, ਜੇਲ੍ਹ 'ਚ ਬੈਠੇ ਵਾਲੇ ਦਾ, ਮਰਵਾਇਆ ਕਿਹਨਾਂ ਨੇ, ਕੀ ਕੀਤਾ ਕਿਹਨਾਂ ਨੇ, ਸਾਰਾ ਪਤਾ ਆਪਾਂ ਨੂੰ। ਤੇ ਸਾਨੂੰ ਆਪਸ ਚੋਂ ਜੁੰਡੋ ਜੁੰਡੀ ਕਰਾ ਕੇ ਜੁੱਤੀਆਂ ਜੁੱਤੀ ਕਰਾਉਣ ਨੂੰ ਕਿਹੜੇ ਬੰਦੇ ਆ, ਇਹ ਸੋਚਣਾ ਸਾਨੂੰ ਪੈਣਾ ਵੀਰੋ। ਹਾਂ, ਅਸੀਂ ਆਪਸ ਚੋਂ ਜੁੱਤੀਆਂ ਜੁੱਤੀ ਹੋਣਾ ਕਿ ਅਸੀਂ ਆਪਾਂ ਦਾ ਵੀਰੋ ਉਦਣ ਸਾਡੀ ਗੱਲ ਬਣੂ ਜਿੱਦਣ ਅਸੀਂ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਏ। ਉਹ ਸਾਨੂੰ ਤਾਂ ਜੁੱਤੀਆਂ ਜੁੱਤੀ ਕਰਾਉਣ ਡਏ ਆ, ਤੇ ਤੁਸੀਂ ਫੇਸਬੁੱਕ ਤੇ ਧੜਾ ਧੜ ਪੋਸਟਾਂ ਪਾਉਣ ਡਏ ਜੇ। ਦੱਸੋ, ਸ਼ਰਮ ਨੂੰ ਹੱਥ ਮਾਰੋ। ਦੱਸੋ, ਉਹ ਉਹ ਦੂਜਾ ਬੰਦਾ ਤਾਂ ਖੁਸ਼ ਆ ਜਿਨ੍ਹਾਂ ਨੇ ਕੰਮ ਕਰਾਇਆ, ਉਹ ਤਾਂ ਆਂਹਦੇ ਆ ਵੀ ਚੰਗੇ, ਚਲੋ ਦੋਨੇ ਧਿਰਾਂ ਸਿੱਖਾਂ ਦੀਆਂ ਧਿਰਾਂ, ਦੋਨੇ ਜਥੇਬੰਦੀਆਂ, ਉਹ ਵੀ ਆਂਦੀ ਵਾਰਸ ਪੰਜਾਬ ਦੇ ਜਥੇਬੰਦੀ, ਉਹ ਵੀ ਆਂਦੀ ਵਾਰਸ ਪੰਜਾਬ ਦੇ ਜਥੇਬੰਦੀ ਆ, ਇਹਨਾਂ ਨੂੰ ਆਪ ਜੀ ਜੁੱਤੀਓ ਜੁੱਤੀ ਕਰਾ ਦਿਓ, ਆਪ ਪਾਸੇ ਹੋ ਕੇ ਬਹਿ ਜੇ, ਗੱਜ ਕੇ ਆਖੋ ਵਾਹਿਗੁਰੂ। ਦੱਸੋ, ਉਹਨਾਂ ਨੂੰ ਤਾਂ ਮੌਕਾ ਹੀ ਬੜਾ ਵਧੀਆ ਲੱਭ ਗਿਆ, ਉਹਦਾ ਮੌਕਾ ਹੀ ਬੜਾ ਉਹਨਾਂ ਨੇ, ਨਾਲੇ ਕੀ ਜਿਵੇਂ ਸਿਆਣੇ ਨੇ ਆਂਦੇ, ਸੱਪ ਵੀ ਮਰ ਗਿਆ ਡੰਡਾ ਵੀ ਬਚ ਗਿਆ, ਠੀਕ ਹੈ ਕਿ ਨਹੀਂ? ਸਾਡਾ ਬੰਦਾ ਵੀ ਇਹਨਾਂ ਮਾਰਤਾ, ਗੁਰਪ੍ਰੀਤ ਸਿੰਘ ਹਰੀਨੋਂ ਕਤਲ ਕਰਵਾਤਾ, ਨਾਂ ਵੀ ਸਾਡੇ ਬੰਦੇ ਦੀ ਲਾਤਾ। ਆਹ ਕੰਮ ਹੋਇਆ ਬਾਈ ਵੀ ਭਾਈ ਹਰ ਉਹ ਗੁਰਪ੍ਰੀਤ ਸਿੰਘ ਹਰੀਨੋਂ ਦਾ ਬਾਈ ਦਾ ਕਤਲ ਵੀ ਕਰਵਾਤਾ, ਨਾਂ ਵੀ ਭਾਊ ਅੰਮ੍ਰਿਤਪਾਲ ਸਿੰਘ ਦੇ ਉੱਤੇ ਲਾਤਾ ਵੀ ਇਹਨਾਂ ਦੇ ਬੰਦੇ ਨਹੀਂ ਕਰਤਾ ਕਿ ਇਹਨਾਂ ਬੰਦੇ ਦੇ ਖਿਲਾਫ ਬੋਲਦਾ ਹੁੰਦਾ ਸੀ, ਭਾਊ ਨੇ ਕਰਾਤਾ। ਦੱਸੋ ਕੀ ਕਰੀਏ ਹੁਣ? ਦੱਸੋ, ਇਹ ਗੱਲ ਦੇ ਉੱਤੇ ਰੋਣ ਨਹੀਂ ਆਉਂਦਾ ਸਾਨੂੰ ਵੀ ਜਿਹਦਾ ਕਤਲ ਕਰਵਾਇਆ ਉਹ ਵੀ ਗੁਰੂ ਦਾ ਸਿੰਘ ਤੇ ਸਿੱਖ, ਤੇ ਜਿਹਦਾ ਨਾਂ ਲਾਤਾ ਉਹ ਵੀ ਗੁਰੂ ਦਾ ਸਿੱਖ ਤੇ ਸਿੱਖ, ਨਾਲੇ ਉਹ ਜੇਲ੍ਹ 'ਚ ਬੈਠਾ ਡਿਬਰੂਗੜ੍ਹ ਦੀ ਦੇ ਵਿੱਚ ਬੰਦ। ਤੇ ਪਤੰਦਰ ਜਿਹੜੇ ਚੌਧਰ ਦੇ ਭੁੱਖੇ ਆ, ਠੀਕ ਆ ਕਿ ਨਹੀਂ, ਬਸ ਉਹਨਾਂ ਨੂੰ ਚੌਧਰਾਂ ਦੇ ਪੈਸਿਆਂ ਦੇ ਭੁੱਖਿਆਂ ਨੂੰ ਜਿੱਥੇ ਮਰਜ਼ੀ ਲਾ ਲਓ, ਲਿਟਦੇ ਜਾਣਗੇ ਪਤੰਦਰ, ਲਿਟਦੇ।
ਉਹ ਬੰਦੇ ਲੇਟਦੇ ਜਾਂਦੇ ਚੌਧਰ ਦੇ ਭੁੱਖੇ। ਉਹਨਾਂ ਨੂੰ ਤਾਂ ਮਾੜਾ ਜਿਹਾ ਗੱਲ ਆਖੋ ਵੀ ਤੁਸੀਂ ਆਲੇ ਪਾਸੇ ਤੁਹਾਨੂੰ ਆ ਜਾਓ, ਆ ਜਾਓ, ਤੁਹਾਨੂੰ ਸਿਕਿਉਰਿਟੀ ਤੁਹਾਨੂੰ ਆ, ਮਾੜਾ ਜਿਹਾ ਕਹੋ ਤੁਸੀਂ ਤਾਂ ਪਤੰਦਰ ਲਿੜਦੇ ਜਾਣਗੇ, ਪੈਰਾਂ 'ਚ ਡਿੱਗਦੇ ਜਾਣਗੇ, ਹੈਂ, ਉਹਨਾਂ ਦੇ ਸੀਟ ਪੂੰਝਣ ਤੱਕ ਜਾਣਗੇ। ਦੱਸੋ ਤੇ ਉਹ ਫਿਰ ਸਾਡੇ ਖਿਲਾਫ ਹੋ ਕੇ ਭੁਗਤਦੇ ਆ। ਕਿਰਪਾਨਾਂ ਵੀ ਪਾਈਆਂ, ਦਸਤਾਰਾਂ ਵੀ ਬੰਨੀਆਂ, ਪਰ ਆਪਦੇ ਭਰਾਵਾਂ ਦੇ ਹੀ ਖਿਲਾਫ ਹੋ ਕੇ ਭੁਗਤਦੇ ਆ। ਦੱਸੋ ਫਿਰ ਜਿੱਦਣ ਕਿਤੇ ਅੰਮ੍ਰਿਤਪਾਲ ਨੂੰ ਕੁਛ ਹੋ ਗਿਆ, ਫਿਰ ਕਿਹਦਾ ਨਾਂ ਲਾਈਏ ਵੀ ਅੰਮ੍ਰਿਤਪਾਲ ਨੂੰ ਕਿਹਨੇ ਕੁਛ ਕਰਾਤਾ? ਦੱਸੋ ਜੇ ਅੱਜ ਅੰਮ੍ਰਿਤਪਾਲ ਨੂੰ ਕੁਛ ਹੁੰਦਾ ਜੇਲ੍ਹ ਦੇ ਵਿੱਚ ਜਾਂ ਜੇਲ੍ਹ ਤੋਂ ਬਾਹਰ ਆ ਜਾਂਦਾ, ਕਦੋਂ ਵੀ ਕੁਛ ਹੁੰਦਾ, ਫਿਰ ਉਹਦੇ ਬਾਰੇ ਕੀ ਕਿਹਦਾ ਨਾਂ ਲਈਏ ਵੀ ਇਹ ਕਿਹਨੇ ਕਰਾਤਾ? ਦੱਸੋ ਯਾਰ। ਗੱਲ ਮੇਰੀ ਸੁਣੋ, ਗੱਲ ਸੱਚ ਸੱਚ ਸਰਬ ਸਾਂਝਾ ਹੁੰਦਾ, ਸੱਚ ਯੂਨੀਵਰਸਲ ਹੁੰਦਾ, ਠੀਕ ਹੈ ਕਿ ਨਹੀਂ? ਐ ਜਮਾਂ ਗੱਲ ਸੱਚੀ ਕਰਿਆ ਕਰੋ, ਟਿਕਾ ਕੇ ਕਰਿਆ ਕਰੋ। ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਉਹ ਗੱਲ ਸੱਚੀ ਕਰਿਆ ਕਰੋ। ਮੈਨੂੰ ਮੈਂ ਇਸ ਗੱਲ ਤੋਂ ਝਿਕਦਾ ਵੀ ਜਦੋਂ ਤੁਸੀਂ ਇੱਕ ਬੰਦੇ ਦੇ ਤੁਸੀਂ ਨਾਲ ਖਲੋ ਜਾਂਦੇ ਹੋ, ਜਦੋਂ ਬਿਪਤਾ ਆਉਂਦੀ ਫਿਰ ਪੂਛ ਚੱਡਿਆਂ 'ਚ ਪਾ ਕੇ ਭੱਜਦੇ ਕਿਹੜੀ ਗੱਲੋਂ? ਆ ਆ ਬਿਮਾਰੀ ਸਾਡੀ ਜਿੱਦਣ ਦੂਰ ਹੋ ਗਈ ਨਾ, ਅਸੀਂ ਉਦਣ ਕਾਮਯਾਬ ਹੋਵਾਂਗੇ ਬਸ। ਹਾਂ ਧੀਰੇ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਸੋਚਣਾ ਸਾਨੂੰ ਪੈਣਾ ਬਾਈ, ਠੀਕ ਆ ਕਿ ਨਹੀਂ? ਆ ਜਿਹੜਾ ਸਾਨੂੰ ਆ ਗੱਲਾਂ ਕਰਦਾ, ਜਿਹੜਾ ਟਪੂਸੀ ਮਾਰ ਬੈਠਾ, ਜਿੰਦੀਆਂ ਫੇਕ ਫੇਸਬੁੱਕ ਤੇ ਜਿਹੜੀਆਂ ਇੱਕੋ ਪੋਸਟਾਂ ਹੀ ਪਾਈ ਆਉਂਦਾ ਪਾਗਲਾਂ ਵਾਂਗੂ, ਠੀਕ ਆ ਨਾ, ਜਿਹਨੂੰ ਹੋਰ ਤਾਂ ਕੋਈ ਲੱਭਦਾ ਹੀ ਕੁਛ ਨਹੀਂ, ਕੱਲੀਆਂ ਇੱਕੋ ਪੋਸਟਾਂ ਹੀ ਭਾਊ ਸਾਹਿਬ ਭਾਈ ਸਾਹਿਬ ਦੇ ਖਿਲਾਫ, ਸਾਡੇ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪਾਈ ਆਉਂਦਾ ਦਿਨ ਦਿਹਾੜੇ ਬਸ, ਠੀਕ ਆ ਕਿ ਨਹੀਂ? ਦਿਨ ਹੋਵੇ ਰਾਤ ਹੋਵੇ, ਦੱਸ ਕੀ ਕਰ ਲੇਂਗੇ ਇਹਦੇ ਨਾਲ, ਕੀ ਹੋ ਜੂ? ਕਿਤੇ ਇਹਨਾਂ ਰੇੜੇ ਤੇ ਭੱਜ ਗਿਆ, ਕਿਤੇ ਇਹਨਾਂ ਫੱਟੇ ਤੇ ਭੱਜ ਕੇ, ਗੱਲਾਂ ਕਰਨ ਵਾਲੀਆਂ? ਪੁੱਤ ਜਿੱਦਣ ਤੈਨੂੰ ਅਗਲਿਆਂ ਨੇ ਹਸਪਤਾਲ ਵਾਲੇ ਫੱਟੇ ਤੇ ਪਾਤਾ ਨਾ, ਫਿਰ ਹਿਸਾਬ ਲਾ ਲਾ ਕੀ ਬਣੂਗਾ। ਸੋ ਠੀਕ ਆ ਬਾਬਿਓ, ਕੱਲ ਨੂੰ ਕਰਦੇ ਆ ਪੁੱਤ ਪੰਜਾਬ ਦੇ ਬਾਈ ਸੋਨੂ ਨਾਲ ਗੱਲ, ਯੂ ਐਸ ਏ ਵਾਲੇ ਨਾਲ, ਠੀਕ ਆ ਕਿ ਨਹੀਂ? ਲਾਈਵ ਗੱਲਬਾਤ ਕਰਾਂਗੇ ਆਪਾਂ ਸਾਰੇ ਭਰਾ ਰਲ ਮਿਲ ਕੇ। ਤੇ ਜੋ ਵੀ ਆ ਪੰਜਾਬ ਦੇ ਵਿੱਚ ਜਿਹੜੇ ਹੀ ਬੰਦੇ ਮਾਹੌਲ ਖਰਾਬ ਕਰਦੇ ਆ, ਅਸੀਂ ਤਾਂ ਆਪ ਪ੍ਰਸ਼ਾਸਨ ਨੂੰ ਆਹਨੇ ਆ ਵੀ ਜਿਹੜਾ ਬੰਦਾ ਵਾਇਲੇਸ਼ਨ ਕਰਦਾ ਉਹਦੇ ਤੇ ਪਰਚਾ ਦਿਓ, ਸਿੱਟੋ ਉਹਨੂੰ ਅੰਦਰ। ਹਾਂ ਬਿਲਕੁਲ, ਮੈਂ ਵੀ ਇਹ ਗੱਲ ਆਨਾ, ਜੇ ਤੁਸੀਂ ਮੰਨਦੇ ਹੋ ਭਾਊ ਨੇ ਕੁਛ ਕਰਾਇਆ ਤੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਤੇ ਕਾਰਵਾਈ ਕਰਾਓ ਫਿਰ। ਉਧਰ ਤੁਸੀਂ ਬੋਲਦੇ ਨਹੀਂ, ਤੁਸੀਂ ਭਾਊ ਅੰਦਰ ਮੋਬਾਈਲ ਚਲਾਉਂਦਾ, ਭਾਊ ਅੰਦਰ ਮੋਬਾਈਲ ਚਲਾਉਂਦਾ ਹੋਊਗਾ, ਕੋਈ ਸਹੂਲਤ ਹੋਊਗੀ, ਠੀਕ ਆ ਕਿ ਨਹੀਂ? ਉਹ ਜੇਲ੍ਹ ਦੇ ਅੰਡਰ ਹੋਊਗੀ।